ਪ੍ਰਤਾਪ ਸਿੰਘ ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਨੇ, ਉਹ ਆਪਣੀ ਡਿਊਟੀ ਨਿਭਾਉਣ ਦੀ ਬਜਾਏ ਕੁਛ ਆਲੇ ਦੁਆਲੇ ਖੱਬੇ ਸੱਜੇ ਗੱਲਾਂ ਹੀ ਕਰੀ ਜਾ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਸਾਹਿਬ ਇਹ ਕਿਉਂ ਨਹੀਂ ਸੋਚਦੇ ਜਾਂ ਇਸ ਗੱਲ ਦਾ ਕਿਉਂ ਨਹੀਂ ਜਵਾਬ ਦਿੰਦੇ ਲੋਕਾਂ ਨੂੰ ਕਿ ਤੁਹਾਡੇ ਸਭ ਸਾਰੇ ਹੀ ਜਿਹੜੇ ਵੱਡੇ ਵੱਡੇ ਲੀਡਰ ਸੀਗੇ, ਦੋ ਸਾਲ ਪਹਿਲਾਂ ਹੀ ਲੋਕਾਂ ਨੇ ਪੁੱਠੇ ਕਰਤੇ। ਕੱਲਾ ਪ੍ਰਤਾਪ ਸਿੰਘ ਬਾਜਵਾ ਦੀ ਪਾਰਟੀ ਹੋਈ ਨਹੀਂ, ਚਾਹੇ ਉਹ ਕਾਂਗਰਸ ਪਾਰਟੀ ਸੀਗੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਸੀ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਸੀਗੇ, ਕੈਪਟਨ ਅਮਰਿੰਦਰ ਸਿੰਘ ਹੁਣੀ ਹੋ ਗਏ, ਵੱਡੇ ਬਾਦਲ ਸਾਹਿਬ ਹੋ ਗਏ, ਛੋਟੇ ਬਾਦਲ ਸਾਹਿਬ ਹੋ ਗਏ, ਬਚਿਆ ਕਿਹੜਾ ਆ? ਵੀ ਇਹ ਸਾਰੇ ਸਮਝਦੇ ਆ ਵੀ ਜਿਹੜੇ ਇਹ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਇਸ ਦੁਨੀਆ 'ਚ ਆਏ ਆ, ਇਹੀ ਨੇ ਸਾਰਿਆਂ ਤੋਂ ਵੱਡੇ। ਤੋ ਆ ਕਿਹੜੀ ਤੁਕ ਹੋਈ ਵੀ ਭਗਵੰਤ ਮਾਨ ਲੜੇਗਾ ਤਾਂ ਮੈਂ ਇਹਦੇ ਸਾਹਮਣੇ ਚੋਣ ਲੜੇਗਾ। ਪ੍ਰਤਾਪ ਬਾਜਵਾ ਸਾਹਿਬ ਨੇ ਕੋਈ ਚੰਗਾ ਰੋਲ ਅਦਾ ਕਰਨਾ ਹੈ। ਜੇ ਉਹ ਮੁੜ ਕੇ ਆਪਣੀ ਆ ਜਿਹੜਾ ਆਈ ਸੀ ਯੂ 'ਚ ਉਹਨਾਂ ਦੀ ਪਾਰਟੀ ਗਈ ਹੋਈ ਆ, ਉੱਥੇ ਵੀ ਲੜੀ ਜਾ ਰਹੇ ਨੇ, ਉਹ 'ਚੋਂ ਬਾਹਰ ਆਉਣ, ਪਹਿਲਾਂ ਲੋਕਾਂ ਲਈ ਪੋਜ਼ਿਟਿਵ ਪੋਲਿਟਿਕਸ ਕਰਨ। ਤੁਸੀਂ ਹਾਰ ਗਏ ਹੋ, ਤੁਸੀਂ ਕੋਈ ਕਾਮਨ ਗੱਲ ਕਰੋ, ਕੋਈ ਸਾਂਝੀ ਗੱਲ ਕਰੋ, ਜਿੱਥੇ ਸਰਕਾਰ ਨਹੀਂ ਕਾਰਵਾਈ ਕਰਦੀ ਉੱਧਰ ਧਿਆਨ ਦਿਵਾਓ, ਧਰਨੇ ਦੇਣੇ ਆ ਦਿਓ, ਮਤਲਬ ਫੈਮਿਲੀ ਦੀਆਂ ਗੱਲਾਂ ਤੁਸੀਂ ਕਰ ਰਹੇ ਹੋ। ਇਹ ਫਰਸਟ੍ਰੇਟ ਹੋਏ ਹੋਏ ਨੇ, ਸਿਆਸੀ ਆਧਾਰ ਖੁੱਸ ਚੁੱਕਾ ਹੈ। ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਤੇ ਵੈਸੇ ਹੀ ਨਹੀਂ ਕਿਤੇ ਲੱਭਦੇ ਹੈਗੇ। ਕਾਂਗਰਸ ਪਾਰਟੀ ਜਿਹੜੀ ਆ, ਇਹ ਜਿਹੜਾ ਇਹ ਉਹ ਚੁਰਾਹੇ ਦੇ ਵਿੱਚ ਆਪਣੇ ਕੱਪੜੇ ਧੋਣ ਲੱਗ ਜਾਂਦੇ ਨਾ ਹਰ ਹਰ ਜਗ੍ਹਾ ਉਹ ਟੱਬ ਰੱਖ ਕੇ, ਇਹਨਾਂ ਕੋਲੋਂ ਉਸ ਗੱਲ ਤੋਂ ਹੀ ਨਹੀਂ ਛੁਟਕਾਰਾ ਮਿਲਦਾ। ਇਹ ਜੇ ਸੱਤ ਜਣੇ ਆ, ਸੱਤਾਂ ਦੇ ਹੀ ਕਿਸੇ ਦਾ ਮੂੰਹ ਈਸਟ ਵੱਲ ਨੂੰ ਆ, ਕਿਸੇ ਦਾ ਵੈਸਟ ਵੱਲ ਨੂੰ ਆ।
ਵਿਧਾਨ ਸਭਾ ਦੇ ਵਿੱਚ ਫਿਲਹਾਲ ਬਜਟ ਸੈਸ਼ਨ ਚੱਲਦਾ ਪਿਆ ਤੇ ਉਸੇ ਬਜਟ ਸੈਸ਼ਨ ਦੇ ਵਿੱਚ ਹੰਗਾਮੇ ਪੁਰਜ਼ੋਰ ਨਜ਼ਰ ਆ ਰਹੇ ਨੇ। ਵਿਰੋਧੀ ਪਾਰਟੀਆਂ ਦੇ ਵੱਲੋਂ ਤਿੱਖੇ ਇਲਜ਼ਾਮ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਉੱਤੇ ਲਗਾਏ ਜਾ ਰਹੇ ਨੇ। ਸੀਐਮ ਭਗਵੰਤ ਮਾਨ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਨਿਸ਼ਾਨਾ ਸਾਧਿਆ ਜਾ ਰਿਹਾ ਤੇ ਉਹਨਾਂ ਚੀਜ਼ਾਂ ਦੇ ਵਿੱਚੋਂ ਇੱਕ ਬਿਆਨ ਇਹੋ ਜਿਹਾ ਸਾਹਮਣੇ ਆਂਦਾ, ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ, ਕਾਂਗਰਸ ਦੇ ਸੀਨੀਅਰ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਪਰ ਇਹੋ ਜਿਹੀ ਗੱਲ ਕਰਦੇ ਨਜ਼ਰ ਆਏ ਨੇ ਜਿਸ ਤੋਂ ਬਾਅਦ ਵੱਖ-ਵੱਖ ਕਿਸਮ ਦੇ ਸਵਾਲ ਉੱਠ ਰਹੇ ਨੇ। ਕਿਹਾ ਜਾ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਿ ਜੇ ਸੀਐਮ ਭਗਵੰਤ ਮਾਨ ਚੋਣ ਲੜਦੇ ਨੇ ਤੇ ਉਹ ਬਰਾਬਰ ਉਹਨਾਂ ਦੇ ਆਪੋਜੀਸ਼ਨ 'ਚ ਖੜਨਗੇ ਔਰ ਉਹਨਾਂ ਦੇ ਖਿਲਾਫ ਚੋਣ ਲੜਨਗੇ। ਲੋਕ ਸਭਾ ਚੋਣਾਂ ਨਜ਼ਦੀਕ ਨੇ, ਹਰ ਕੋਈ ਕਿਊਰੀਅਸ ਹੈ ਇਸ ਵੇਲੇ ਕਿ ਕੀ ਕੁਝ ਚੱਲਦਾ ਪਿਆ, ਹਰ ਕੋਈ ਜਾਣਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹਾਲਾਤ ਕੀ ਨੇ, ਪੰਜਾਬ ਦੀ ਸਿਆਸਤ ਕੀ ਕਹਿ ਰਹੀ ਹੈ, ਕਿਉਂਕਿ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਅਲੱਗਾ ਦੇਸ਼ ਤੋਂ ਚੱਲਦੀ ਪਈ ਆ। ਫਿਲਹਾਲ ਵਿਧਾਨ ਸਭਾ ਦੇ ਵਿੱਚ ਉੱਠਿਆ ਬਵਾਲ ਇਸ ਬਿਆਨ ਤੇ ਆ ਕੇ ਖੜ ਗਿਆ ਕਿ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਸੀਐਮ ਭਗਵੰਤ ਮਾਨ ਦੇ ਖਿਲਾਫ ਚੋਣ ਲੜਨ ਲਈ ਤਿਆਰ ਨੇ। ਕਹਿੰਦੇ ਨੇ ਲੋਕ ਸਭਾ ਚੋਣ ਮੈਂ ਸੀਐਮ ਭਗਵੰਤ ਮਾਨ ਦੇ ਖਿਲਾਫ ਲੜ ਪਾਂਗਾ ਜੇ ਸੀਐਮ ਭਗਵੰਤ ਮਾਨ ਕਿਸੇ ਕਨਸਟੀਟੂਐਂਸੀ ਤੋਂ ਖੜਦੇ ਆ ਕਿ ਨਹੀਂ। ਖੈਰ, ਇਹੋ ਜਿਹੀਆਂ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰਨ ਵਾਸਤੇ, ਬਿਆਨ ਹਾਸਲ ਕਰਨ ਵਾਸਤੇ, ਤੱਥ ਪੇਸ਼ ਕਰਨ ਵਾਸਤੇ ਤੁਹਾਡੇ ਸਾਹਮਣੇ ਮੌਜੂਦ ਹਾਂ ਅਸੀਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਜਗਤਾਰ ਸਿੰਘ ਸੰਘੇੜਾ ਜੀ ਕੋਲ। ਸੰਘੇੜਾ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
Welcome.
ਜੋ ਜੋ ਹਾਲਾਤ ਵਿਧਾਨ ਸਭਾ ਦੇ ਵਿੱਚ ਬਣੇ ਨੇ, ਸਭ ਤੋਂ ਪਹਿਲਾਂ ਉਹਦੀ ਸ਼ੁਰੂਆਤ ਇਸੇ ਬਿਆਨ ਤੋਂ ਕਰਦੇ ਹਾਂ। ਪ੍ਰਤਾਪ ਸਿੰਘ ਬਾਜਵਾ ਦਾ ਜੋ ਬਿਆਨ ਆਉਂਦਾ ਕਿ ਜੇ ਸੀਐਮ ਭਗਵੰਤ ਮਾਨ ਚੋਣ ਲੜਦੇ ਨੇ, ਲੋਕ ਸਭਾ ਚੋਣ 'ਚ ਖੜਦੇ ਨੇ, ਮੈਂ ਆਪੋਜ਼ਿਟ ਖੜੂੰਗਾ ਤੇ ਮੈਂ ਜਿੱਤ ਕੇ ਦਿਖਾਊਂ ਕਹਿੰਦੇ।
ਦੇਖੋ, ਪ੍ਰਤਾਪ ਸਿੰਘ ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਨੇ, ਉਹ ਆਪਣੀ ਡਿਊਟੀ ਨਿਭਾਉਣ ਦੀ ਬਜਾਏ ਕੁਛ ਆਲੇ ਦੁਆਲੇ ਖੱਬੇ ਸੱਜੇ ਗੱਲਾਂ ਹੀ ਕਰੀ ਜਾ ਰਹੇ ਨੇ। ਭਗਵੰਤ ਮਾਨ ਸਾਹਿਬ ਇੱਕ ਉਹ ਸ਼ਖਸੀਅਤ ਨੇ, ਇੱਕ ਉਹ ਮੁੱਖ ਮੰਤਰੀ ਨੇ, ਜਿਸ ਤਰ੍ਹਾਂ ਨਾਲ ਉਹਨਾਂ ਦੀ ਐਲੀਵੇਸ਼ਨ ਹੋਈ ਆ, ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਨੂੰ ਬਾਨਵੇਂ ਐਮ ਐਲ ਏ ਚੁਣ ਕੇ ਉਹਨਾਂ ਦੀ ਝੋਲੀ ਪਾਏ ਆ ਤੇ ਉਹ ਮੁੱਖ ਮੰਤਰੀ ਬਣੇ ਨੇ। ਐਨੇ ਛੋਟੇ ਸੰਘਰਸ਼ ਦੇ ਵਿੱਚ ਹਿਸਟਰੀ 'ਚ ਪਹਿਲੀ ਵਾਰੀ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣੇ ਆ ਔਰ ਉਹ ਪਹਿਲੇ ਦੋ ਸਾਲ 'ਚ ਉਹਨਾਂ ਨੇ ਇੰਨੀ ਵਧੀਆ ਕਾਰਗੁਜ਼ਾਰੀ ਦਿਖਾ ਲਈ ਆ। ਕੱਲ੍ਹ ਪਰਸੋਂ ਹੀ ਦੋ ਸਾਲ ਪੂਰੇ ਹੋਏ ਆ ਕਿ ਪੰਜ ਪੰਜਾਂ ਵਿੱਚੋਂ ਚਾਰ ਗਰੰਟੀਆਂ ਪੂਰੀਆਂ ਕੀਤੀਆਂ। ਹਰਮਨ ਪਿਆਰੇ ਨੇਤਾ ਨੇ, ਕ੍ਰਿਜ਼ਮੈਟਿਕ ਲੀਡਰ ਨੇ ਤੇ ਉਹ ਕੋਈ ਸੰਭਾਵਨਾ ਹੀ ਹੈ ਨਹੀਂ ਕਿ ਵੀ ਉਹਨਾਂ ਨੂੰ ਪਾਰਟੀ ਜਿਹੜੀ ਆ ਉਹ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜਾਏਗੀ, ਲੋਕ ਸਭਾ ਦੀ ਇਲੈਕਸ਼ਨ ਲੜਾਏਗੀ ਜਾਂ ਉਹ ਆਪ ਖੁਦ ਛੱਡ ਕੇ ਉੱਥੇ ਇਲੈਕਸ਼ਨ ਲੜਨਗੇ। ਨਾ ਹੀ ਇਸ ਚੈਲੰਜਬਾਜ਼ੀ ਦੀ ਕੋਈ ਤੁਕ ਬਣਦੀ ਹੈ। ਪ੍ਰਤਾਪ ਸਿੰਘ ਬਾਜਵਾ ਸਾਹਿਬ ਇਹ ਕਿਉਂ ਨਹੀਂ ਸੋਚਦੇ ਜਾਂ ਇਸ ਗੱਲ ਦਾ ਕਿਉਂ ਨਹੀਂ ਜਵਾਬ ਦਿੰਦੇ ਲੋਕਾਂ ਨੂੰ ਕਿ ਤੁਹਾਡੇ ਸਭ ਸਾਰੇ ਹੀ ਜਿਹੜੇ ਵੱਡੇ ਵੱਡੇ ਲੀਡਰ ਸੀਗੇ, ਥੋੜ੍ਹੀ ਦੇਰ ਪਹਿਲਾਂ ਹੀ, ਦੋ ਸਾਲ ਪਹਿਲਾਂ ਹੀ ਲੋਕਾਂ ਨੇ ਪੁੱਠੇ ਕਰਤੇ, ਲੱਤਾਂ ਉੱਪਰ ਨੂੰ ਕਰਤੀਆਂ, ਸਿਰ ਥੱਲੇ ਨੂੰ ਕਰਤਾ। ਸਾਰੇ ਹੀ ਵੱਡੇ ਲੀਡਰਾਂ ਦਾ, ਇਕੱਲਾ ਪ੍ਰਤਾਪ ਸਿੰਘ ਬਾਜਵਾ ਦੀ ਪਾਰਟੀ ਹੋਈ ਨਹੀਂ, ਚਾਹੇ ਉਹ ਕਾਂਗਰਸ ਪਾਰਟੀ ਸੀਗੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਸੀ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਸੀਗੇ, ਕੈਪਟਨ ਅਮਰਿੰਦਰ ਸਿੰਘ ਹੁਣੀ ਹੋ ਗਏ, ਵੱਡੇ ਬਾਦਲ ਸਾਹਿਬ ਹੋ ਗਏ, ਛੋਟੇ ਬਾਦਲ ਸਾਹਿਬ ਹੋ ਗਏ, ਬਚਿਆ ਕਿਹੜਾ ਆ? ਤੁਸੀਂ ਦੇਖੋ ਨਾ, ਉਹ ਫਰਸਟ੍ਰੇਸ਼ਨ 'ਚ ਸਾਡੇ ਮੁੰਡਿਆਂ ਨੂੰ ਤਾਂ ਕਹਿ ਰਿਹਾ ਮਟੀਰੀਅਲ ਕਿੱਥੋਂ ਆ ਗਿਆ, ਇਹ ਸੈੱਲਫੋਨ ਜਿਹੜੇ ਆ ਰਿਪੇਅਰ ਕਰਨ ਵਾਲੇ ਕਿੱਥੋਂ ਆ ਗਏ। ਇਹ ਤਾਂ ਲੋਕਾਂ ਨੇ ਦੇਖਣਾ ਨਾ। ਆਮ ਆਦਮੀ ਪਾਰਟੀ ਨੇ ਤਾਂ ਪਹਿਲਾਂ ਹੀ ਕਿਹਾ ਕਿ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਜਿਹੜੇ ਆ ਐਮ ਐਲ ਏ ਬਣਾਵਾਂਗੇ, ਆਮ ਘਰਾਂ ਦੇ ਮੁੰਡਿਆਂ ਨੂੰ ਮੰਤਰੀ ਬਣਾਵਾਂਗੇ, ਆਮ ਘਰਾਂ ਦੇ ਮੁੰਡਿਆਂ ਨੂੰ ਚੇਅਰਮੈਨ ਲਾਵਾਂਗੇ। ਲਾਏ ਵੀ ਆ। ਹੁਣ ਇੱਥੇ ਰੌਲਾ ਪਾਈ ਜਾਂਦੇ ਜੀ ਉਹ ਫਲਾਣਾ ਮਾਰਕੀਟ ਕਮੇਟੀ ਦਾ ਚੇਅਰਮੈਨ ਫੜੀ ਵਾਲਾ ਲਾਤਾ। ਕਿਉਂ ਫੜੀ ਵਾਲਾ ਕਿਉਂ ਨਹੀਂ ਮਾਰਕੀਟ ਕਮੇਟੀ ਦਾ ਚੇਅਰਮੈਨ ਲੱਗ ਸਕਦਾ? ਉਹ ਫਲਾਣੇ ਬੰਦੇ ਨੂੰ ਮੰਤਰੀ ਬਣਾਤਾ ਜੀ, ਇਹ ਕੱਲ੍ਹ ਇੱਦਾਂ ਤੁਰਿਆ ਫਿਰਦਾ ਹੁੰਦਾ ਸੀ। ਇਹ ਮਤਲਬ ਸਾਰੇ ਨਾ ਹੋਸ਼ੀ ਰਾਜਨੀਤੀ ਤੇ ਉਤਰ ਕੇ ਆਏ ਆ। ਇੱਕ ਮੈਂ ਹੋਰ ਵੀ ਇਹਦੇ ਵਿੱਚ ਗੱਲ ਐਡ ਕਰਨੀ ਚਾਹੂੰਗਾ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਭਗਵੰਤ ਮਾਨ ਸਾਹਿਬ ਇੰਨੇ ਪੈਸੇ ਸ਼ੋਅ ਦੇ ਲੈਂਦੇ ਹੁੰਦੇ ਸੀ, ਉਹਦਾ ਜਦੋਂ ਉਹਨਾਂ ਨੇ ਜਵਾਬ ਦਿੱਤਾ ਫਿਰ ਇਹਨਾਂ ਨੂੰ ਤਕਲੀਫ ਹੋਈ। ਦੇਖੋ, ਕਲਾਕਾਰ ਨਹੀਂ ਹਰ ਇੱਕ ਬੰਦਾ ਬਣ ਸਕਦਾ। ਭਗਵੰਤ ਮਾਨ ਸਾਹਿਬ ਵੈਸੇ ਤਾਂ ਆਪ ਹੀ ਖੁਦ ਹੀ ਇੰਨਾ ਠੋਕ ਦਿੰਦੇ ਆ, ਜਵਾਬ ਦੇ ਦਿੰਦੇ ਆ ਇਹਨਾਂ ਨੂੰ, ਇਹਨਾਂ ਨੂੰ ਗੱਲ ਨਹੀਂ ਆਉਂਦੀ। ਇੱਥੋਂ ਇਹਨਾਂ ਦੀ ਰਜਵਾੜਾ ਸ਼ਾਹੀ ਝਲਕਾਂ ਮਾਰਦੀ ਆ ਵੀ ਇਹ ਸਾਰੇ ਸਮਝਦੇ ਆ ਵੀ ਜਿਹੜੇ ਇਹ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਇਹ ਇਸ ਦੁਨੀਆ 'ਚ ਆਏ ਆ, ਇਹੀ ਨੇ ਸਾਰਿਆਂ ਤੋਂ ਵੱਡੇ। ਇਹਨਾਂ 'ਚੋਂ ਕੀ ਪਤਾ ਕਿਹੜੇ ਕਿਹੜੇ ਬੰਦੇ ਨੇ ਕੇਸ ਕੇਸ ਵੇਲੇ ਕਿਹੜੀਆਂ ਕਿਹੜੀਆਂ ਮੁਲਕ ਨਾਲ ਜਾਂ ਕੌਮ ਨਾਲ ਗਦਾਰੀਆਂ ਕਰਕੇ ਕਿਹੜੀਆਂ ਕਿਹੜੀਆਂ ਜਗੀਰਾਂ ਹਾਸਲ ਕੀਤੀਆਂ ਹੋਈਆਂ। ਇਹਦਾ ਮਤਲਬ ਕਿਸਾਨ ਦਾ ਬੇਟਾ, ਮਜ਼ਦੂਰ ਦਾ ਬੇਟਾ ਜਾਂ ਆਮ ਘਰਾਂ ਦੇ ਬੱਚੇ ਜਿਹੜੇ ਆ ਜਾਂ ਟੀਚਰਾਂ ਦੇ ਬੱਚੇ ਜਾਂ ਡਾਕਟਰ ਜਾਂ ਦੂਸਰੇ ਤੀਸਰੇ, ਇਹਨਾਂ ਨਾਲ ਕਿਤੇ ਮੁਕਾਬਲੇ 'ਚ ਆ ਹੀ ਨਹੀਂ ਸਕਦੇ। ਸੋ ਆਹ ਕਿਹੜੀ ਤੁਕ ਹੋਈ ਵੀ ਭਗਵੰਤ ਮਾਨ ਲੜੇਗਾ ਤਾਂ ਮੈਂ ਇਹਦੇ ਸਾਹਮਣੇ ਚੋਣ ਲੜੇਗਾ? ਮਤਲਬ ਤੇਰੇ ਪਿੱਛੇ ਅਸੀਂ ਆਪਣੀ ਸਾਰੀ ਸਰਕਾਰ ਦਾ ਇੰਨਾ ਵਧੀਆ ਢਾਂਚਾ ਮਿਲਿਆ, ਲੋਕਾਂ ਨੂੰ ਇੰਨਾ ਵਧੀਆ ਮੁੱਖ ਮੰਤਰੀ ਮਿਲਿਆ, ਲੋਕਾਂ ਦੇ ਦਿਨ ਬ ਦਿਨ ਬੈਟਰ ਤੋਂ ਬੈਟਰ ਦੀ ਕੰਮ ਹੋਈ ਜਾ ਰਹੇ, ਅਸੀਂ ਉਹ ਸਾਰਾ ਕੁਝ ਛੱਡ ਕੇ ਪ੍ਰਤਾਪ ਬਾਜਵਾ ਐਲ ਓ ਪੀ ਜਿਹੜੇ ਇੱਕ ਫਰਸਟ੍ਰੇਸ਼ਨ 'ਚ ਇੱਦਾਂ ਦਾ ਬਿਆਨ ਦੇ ਰਹੇ, ਅਸੀਂ ਉੱਥੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨ ਲੱਗ ਜਾਈਏ ਵੀ ਤੁਸੀਂ ਲੜੋ ਜੀ ਜਾ ਕੇ। ਸੋ ਉਹਦੀ ਕੋਈ ਤੁਕ ਨਹੀਂ ਬਣਦੀ। ਜੇ ਪ੍ਰਤਾਪ ਬਾਜਵਾ ਸਾਹਿਬ ਨੇ ਕੋਈ ਚੰਗਾ ਰੋਲ ਅਦਾ ਕਰਨਾ ਹੈ, ਜੇ ਉਹ ਮੁੜ ਕੇ ਆਪਣੀ ਆ ਜਿਹੜਾ ਆਈ ਸੀ ਯੂ 'ਚ ਉਹਨਾਂ ਦੀ ਪਾਰਟੀ ਗਈ ਹੋਈ ਆ, ਉੱਥੇ ਵੀ ਲੜੀ ਜਾ ਰਹੇ ਨੇ, ਉਹ 'ਚੋਂ ਬਾਹਰ ਆਉਣ, ਪਹਿਲਾਂ ਲੋਕਾਂ ਲਈ ਪੋਜ਼ਿਟਿਵ ਪੋਲਿਟਿਕਸ ਕਰਨ, ਫਿਰ ਸ਼ਾਇਦ ਇਹਨਾਂ ਦੀ ਮਾੜੀ ਮੋਟੀ ਪੁੱਛ ਪੜਤੀਤ ਹੋ ਜਾਵੇ, ਨਹੀਂ ਤਾਂ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ।
ਅੱਛਾ, ਜਿਹੜਾ ਇਹ ਬਿਆਨ ਸ਼ੁਰੂ ਹੁੰਦਾ ਉੱਤੇ ਜਾਂਦੇ ਆ, ਜਦੋਂ ਆਹ ਵਿਧਾਨ ਸਭਾ ਦਾ ਸੈਸ਼ਨ, ਬਜਟ ਸੈਸ਼ਨ ਚੱਲ ਰਿਹਾ ਹੁੰਦਾ, ਇਸ ਦੇ ਵਿੱਚ ਇੱਕ ਗੱਲ ਉੱਭਰ ਕੇ ਸਾਹਮਣੇ ਆਉਂਦੀ, ਸੁਖਵਿੰਦਰ ਕੋਟਲੀ ਸਿੱਧੇ ਇਲਜ਼ਾਮ ਲਾ ਦਿੰਦੇ ਆ ਕਿ ਮੇਰੇ ਉੱਤੇ ਗਲਤ ਟਿੱਪਣੀਆਂ ਕੀਤੀਆਂ ਗਈਆਂ, ਮੈਨੂੰ ਕਿਹਾ ਗਿਆ ਕਿ ਇਹ ਤਾਂ ਪਾਗਲ ਹੈ, ਇਹਨੂੰ ਤਾਂ ਦੌਰੇ ਪੈਂਦੇ ਆ, ਇਹਨੂੰ ਤਾਂ ਜੁੱਤੀ ਸੰਘਾਓ। ਸੀਐਮ ਭਗਵੰਤ ਮਾਨ ਦੇ ਉੱਤੇ ਸਿੱਧੇ ਨਿਸ਼ਾਨੇ ਨੇ। ਉਸ ਤੋਂ ਬਾਅਦ ਮੋਸ਼ਨ ਜਿਹੜਾ ਹੈਗਾ ਉਹ ਰੇਜ਼ ਕਰ ਦਿੱਤਾ ਗਿਆ, ਅੱਗੇ ਅੱਗੇ ਤੋਰ ਦਿੱਤਾ ਗਿਆ ਸਪੀਕਰ ਦੇ ਵੱਲ ਕਿ ਸੀਐਮ ਭਗਵੰਤ ਮਾਨ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਦਲਿਤ ਲੀਡਰ ਦੇ ਨਾਲ ਬਦਸਲੂਕੀ ਦਾ ਮੁੱਦਾ ਖੜਾ ਹੋ ਗਿਆ, ਉਹੀ ਮੁੱਦਾ ਇੱਥੇ ਤੱਕ ਵੱਧ ਗਿਆ। ਸੀਐਮ ਭਗਵੰਤ ਮਾਨ ਦੇ ਖਿਲਾਫ ਇਹ ਗੱਲਾਂ ਹੋ ਰਹੀਆਂ ਨੇ, ਸੀਐਮ ਭਗਵੰਤ ਮਾਨ ਨੂੰ ਇਹ ਗੱਲ ਬੋਲਣੀ ਚਾਹੀਦੀ ਸੀ ਕਿ ਨਹੀਂ? ਤੁਹਾਨੂੰ ਤੁਹਾਡਾ ਕੀ ਵਿਚਾਰ ਹੈ?
ਦੇਖੋ, ਪਹਿਲੀ ਗੱਲ ਤਾਂ ਜਦੋਂ ਕਿਤੇ ਵੀ ਬਹਿਸ ਮੁਬਾਹਸਾ ਹੁੰਦਾ ਹੈ ਨਾ, ਜਿਹੜੀ ਕੋਈ ਗੱਲਬਾਤ ਕਿਤੇ ਹੋ ਜਾਂਦੀ ਹੈ, ਉਹਨੂੰ ਆਪਾਂ ਹਰ ਗੱਲ ਤੇ ਆਪਾਂ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ। ਇਸ ਗੱਲ ਦਾ ਦੇਖੋ, ਦਲਿਤ ਵੀ ਸਾਡੇ ਭਰਾ ਆ, ਅਸੀਂ ਦਲਿਤਾਂ ਦੇ ਭਰਾ ਆ, ਆਪਣੇ ਚੋਂ ਹੀ ਨੇ ਸਾਰੇ। ਜਦੋਂ ਆਪਣੇ ਤਾਂ ਰਿਲੀਜਨ ਵਿੱਚ ਵੀ, ਆਪਣੇ ਭਾਈਚਾਰੇ 'ਚ ਵੀ ਇਹ ਗੱਲ ਖਤਮ ਹੀ ਹੋ ਗਈ ਆ, ਠੀਕ ਹੈ ਨਾ? ਫਿਰ ਆਪਾਂ ਨੂੰ ਇਸ ਕਰਕੇ ਕਹਿ ਦਈਏ ਵੀ ਫਲਾਣਾ ਜਿਹੜਾ ਉਹ ਇਸ ਕਰਕੇ ਕਿਹਾ ਕਿ ਦਲਿਤ ਹੋਣ ਕਰਕੇ ਨਹੀਂ ਉਹਨਾਂ ਨੇ ਕਿਹਾ, ਜਾਂ ਜਿਹਨੇ ਵੀ ਕੋਈ ਗੱਲ ਕਹੀ ਹੈ, ਮੈਂ ਉਹ ਆਪ ਨਹੀਂ ਦੇਖੀ ਹੈਗੀ, ਪਰ ਇਹ ਗੱਲਾਂ ਨਹੀਂ ਹੋਣੀ ਚਾਹੀਦੀਆਂ। ਪਰ ਬਹਿਸ ਬਸ 'ਚ ਹੋ ਜਾਂਦੀਆਂ, ਉਹਦੇ ਤੇ ਆਪਾਂ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ, ਸਿਆਸਤ ਮੁੱਦਿਆਂ ਤੇ ਹੀ ਕਰਨੀ ਚਾਹੀਦੀ ਆ। ਨਾਲੇ ਕੋਟਲੀ ਸਾਹਿਬ ਨਾਲ ਸਾਰਿਆਂ ਦੇ ਬੜੇ ਚੰਗੇ ਸੰਬੰਧ ਆ। ਉਸ ਵੇਲੇ ਵੀ ਕੋਟਲੀ ਸਾਹਿਬ ਨੇ ਕੋਈ ਇਸ ਗੱਲ ਦਾ ਗੁੱਸਾ ਨਹੀਂ ਸੀ ਕੀਤਾ। ਆਪਾਂ ਇੱਕ ਦੂਸਰੇ ਨੂੰ ਵੀ ਕਹਿ ਦਿੰਦੇ ਆ ਇਸ ਤਰ੍ਹਾਂ ਕੋਈ ਗੱਲਬਾਤ ਹੋਵੇ ਵੀ ਯਾਰ ਤੇ ਜ਼ਿਆਦਾ ਹੀ ਚਾਂਬਲੀ ਜਾਂਦਾ ਹੁਣ, ਜਾਂ ਜ਼ਿਆਦਾ ਹੀ ਇਹਨੂੰ ਆਹ ਕਰੋ ਫਲਾਣਾ ਕਰੋ, ਉਹ ਨਹੀਂ ਹੋਣੀ ਚਾਹੀਦੀ। ਪਰ ਜੇ ਹੋ ਵੀ ਗਏ ਤਾਂ ਉੱਤੇ ਆਪਾਂ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ ਵੀ ਇਹਨੂੰ ਹੀ ਰਿੜਕਣ ਲੱਗ ਜਾਈਏ, ਇਹਦੇ ਬਹਾਨੇ ਆਪਾਂ ਕਰਨ ਲੱਗ ਜਾਈਏ ਜੀ ਉਹ ਸਾਰੇ ਐਸ ਕਰਕੇ ਆਹ ਹੋ ਗਿਆ ਤੇ ਇਹਦੇ ਆਹ ਕੀਤਾ ਜਾਵੇ, ਬਾਕੀ ਆਪਾਂ ਮੁੱਦੇ ਹੀ ਛੱਡ ਦਈਏ। ਇਹਨਾਂ ਗੱਲਾਂ ਤੇ ਨਹੀਂ ਬਹੁਤਾ ਕੁਝ ਕਰਨਾ ਚਾਹੀਦਾ, ਨਹੀਂ ਹੋਣੀ ਚਾਹੀਦੀਆਂ ਇਹੋ ਜਿਹੀਆਂ ਗੱਲਾਂ। ਪਰ ਜਦੋਂ ਤੁਸੀਂ ਇਕੱਠੇ ਕੰਮ ਕਰਦੇ ਹੋ, ਇਕੱਠੇ ਸੇਮ ਵਿਧਾਨ ਸਭਾ 'ਚੋਂ ਬਹਿਸ ਕਰਦੇ ਹੋ, ਇੱਕ ਨੇ ਜ਼ਿਆਦਾ ਬੋਲਤਾ ਦੂਸਰੇ ਨੇ, ਇਹ ਆਪ ਕਾਂਗਰਸੀ ਕੀ ਕਰਦੇ ਵੈਸੇ ਦੇਖਿਆ ਜਾਵੇ ਤਾਂ? ਜਿਸ ਤਰ੍ਹਾਂ ਇਹ ਇਹਨਾਂ ਨੇ ਭਗਵੰਤ ਮਾਨ ਸਾਹਿਬ ਦੇ ਈਵਨ ਕਿੱਤੇ ਬਾਰੇ ਵੀ ਕਮੈਂਟ ਦੇਣ ਤੱਕ ਗਏ ਆ, ਜਦ ਕਿ ਕਲਾਕਾਰ ਜਿਹੜਾ ਆ, ਕਲਾਕਾਰ ਮੈਂ ਜ਼ਰੂਰ ਕਹੂੰਗਾ ਕਿ ਕਲਾਕਾਰ ਬਾਈ ਬਰਥ ਹੁੰਦਾ ਆ। ਮੈਂ ਜਿੰਨਾ ਮਰਜ਼ੀ ਅੱਜ ਰਿਆਜ਼ ਕਰ ਲਵਾਂ, ਜੇ ਮੈਂ ਕਹਾਂ ਮੈਂ ਫਲਾਣੇ ਸਿੰਗਰ ਵਰਗੀ ਆਵਾਜ਼ ਕਰ ਲੂੰਗਾ, ਮੇਰਾ ਗਲਾ ਉੱਦਾਂ ਦਾ ਨਹੀਂ ਬਣਨਾ। ਜੋ ਭਗਵੰਤ ਮਾਨ ਸਾਹਿਬ ਨੇ ਕਾਮੇਡੀ ਕੀਤੀ ਹੈ, ਉਹੋ ਜਿਹੀ ਕਾਮੇਡੀ ਮੈਂ ਨਹੀਂ ਅਜੇ ਤੱਕ ਕੋਈ ਦੇਖਿਆ। ਮੈਂ ਨਾ ਸਾਡੇ ਮੇਰੇ ਪ੍ਰਧਾਨ ਬਣਨ ਤੋਂ ਪਹਿਲਾਂ ਦਾ ਹੀ ਮੈਂ ਇਹਨਾਂ ਦਾ ਫੈਨ ਆ, ਔਰ ਉਹਨਾਂ ਨੇ ਉਸਾਰੂ ਕੀਤੀ ਆ। ਮੇਰੇ ਹੋਰ ਵੀ ਮਿੱਤਰ ਦੋਸਤ ਕਲਾਕਾਰ ਬਹੁਤ ਹੈਗੇ ਆ, ਬਟ ਮੈਂ ਇਹਨਾਂ ਦਾ ਸਭ ਤੋਂ ਫੈਨ ਵੱਧ ਫੈਨ ਸੀਗਾ ਪਹਿਲਾਂ ਤੋਂ ਹੀ। ਕਲਾਕਾਰ ਜਿਹੜਾ ਹੈ ਸਭ ਤੋਂ ਸੁਪਰੀਮ ਆ। ਕਲਾਕਾਰ ਕੋਈ ਵੀ ਬੰਦਾ ਕਲਾਕਾਰ ਨਹੀਂ ਬਣ ਸਕਦਾ, ਪਰ ਕੋਈ ਵੀ ਕਲਾਕਾਰ ਸਿਆਸਤ ਜਦੋਂ ਮਰਜ਼ੀ ਕਰਨ ਲੱਗ ਜਾਵੇ, ਠੀਕ ਹੈ ਨਾ? ਸੋ ਇੱਦਾਂ ਆਪਾਂ ਨੂੰ ਇਹ ਜਾਤੀਵਾਦ ਤੇ ਬਹਾਨੇ ਜਾਂ ਕਿਸੇ ਹੋਰ ਦੇ ਬਹਾਨੇ ਸਾਨੂੰ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ, ਨਾ ਹੀ ਆਪਾਂ ਨੂੰ ਇਹਨਾਂ ਗੱਲਾਂ ਨੂੰ ਤੂਲ ਦੇਣੀ ਚਾਹੀਦੀ ਆ। ਭਗਵੰਤ ਮਾਨ ਸਾਹਿਬ ਦੀ ਫੈਮਿਲੀ ਬਾਰੇ ਕਦੇ ਖਹਿਰਾ ਸਾਹਿਬ ਕੁਛ ਊਟ ਪਟਾਂਗ ਬੋਲ ਦਿੰਦੇ ਆ, ਕਦੇ ਹੋਰ ਦਿੰਦੇ ਆ, ਇਹਨਾਂ ਕੋਲ ਸੋਨਾ ਕਿੱਥੋਂ ਆ ਗਿਆ, ਫਲਾਣਾ ਕਿੱਥੋਂ ਹੋ ਗਿਆ। ਉਹੀ ਕਿਸੇ ਬੰਦੇ ਨੇ ਨਾ ਪੈਸੇ ਮਾਰ ਲਿਆ ਕਿਸੇ ਦੇ, ਤੇ ਜਦੋਂ ਉਹ ਪੈਸੇ ਮੰਗਣ ਜਾਇਆ ਕਰੇ ਤਾਂ ਉਹਦਾ ਰੌਲਾ ਪੈ ਲੱਗਾ, ਤੇਰੇ ਕੋਲ ਪੈਸੇ ਕਿੱਥੋਂ ਆਏ, ਤੂੰ ਮੈਨੂੰ ਦਿੱਤਾ ਹੀ ਨਹੀਂ ਹੈ। ਨਾਲੇ ਕਹਿਣ ਤੇਰੇ ਕੋਲ ਪੈਸੇ ਕਿੱਥੋਂ ਆ ਗਏ। ਮਤਲਬ ਇਹ ਕੋਈ ਗੱਲਾਂ ਥੋੜ੍ਹੀ ਆ। ਤੁਸੀਂ ਹਾਰ ਗਏ ਹੋ, ਤੁਸੀਂ ਕੋਈ ਕਾਮਨ ਗੱਲ ਕਰੋ, ਕੋਈ ਸਾਂਝੀ ਗੱਲ ਕਰੋ, ਜਿੱਥੇ ਸਰਕਾਰ ਨਹੀਂ ਕਾਰਵਾਈ ਕਰਦੀ ਉੱਧਰ ਧਿਆਨ ਦਵਾਓ, ਧਰਨੇ ਦੇਣੇ ਆ ਦਿਓ। ਮਤਲਬ ਫੈਮਿਲੀ ਦੀਆਂ ਗੱਲਾਂ ਤੁਸੀਂ ਕਰ ਰਹੇ ਹੋ ਜਾਂ ਜਲੀਲ ਕਰਨ ਦੀਆਂ ਗੱਲਾਂ ਜਾਂ ਝੂਠੇ ਇਲਜ਼ਾਮ ਲਾ ਰਹੇ ਹੋ, ਝੂਠ ਪ੍ਰਚਾਰ ਹੀ ਕਰੀ ਜਾਂਦੇ। ਨਹੀਂ ਸਿਆਸਤ 'ਚ ਕਰਨੇ ਚਾਹੀਦੇ। ਆਪੋਜੀਸ਼ਨ ਜਿਹੜੀ ਆ, they are also jumping red line. ਉਹਦੇ ਨਾਲ ਹੀ ਫਿਰ ਸਾਰਾ ਕੁਝ ਅਸੈਂਬਲੀ 'ਚ ਗੱਲ ਦੂਜੇ ਪਾਸੇ ਨੂੰ ਜਾਂਦੀ ਆ। ਗਵਰਨਰ ਦੇ ਭਾਸ਼ਣ ਦਾ ਇਹਨਾਂ ਨੇ ਬਾਈਕਾਟ ਕੀਤਾ, ਗਵਰਨਰ ਦੇ ਭਾਸ਼ਣ ਦਾ ਬਾਈਕਾਟ ਹੀ ਨਹੀਂ ਕੀਤਾ, ਹੱਲਾ ਗੁੱਲਾ ਕੀਤਾ, ਛੱਡ ਕੇ ਬਾਹਰ ਆ ਗਏ। ਫਿਰ ਇਹਨਾਂ ਨੂੰ ਸਬਕ ਦੇਣ ਲਈ, ਇਹਨਾਂ ਨੂੰ ਸ਼ੀਸ਼ਾ ਦਿਖਾਉਣ ਲਈ ਭਗਵੰਤ ਮਾਨ ਸਾਹਿਬ ਨੇ ਲੋਕ ਭੇਂਟ ਕੀਤਾ, ਜੰਦਰਾ ਭੇਂਟ ਕੀਤਾ ਸਪੀਕਰ ਸਾਹਿਬ ਨੂੰ ਵੀ ਇਹਨਾਂ ਨੂੰ ਕਹੋ ਇੱਥੇ ਬੈਠਣ, ਕਾਰਵਾਈ ਕਰਾਉਣ, ਇੱਥੇ ਇੱਦਾਂ ਨਹੀਂ ਹੈ ਵੀ ਦੋਸ਼ ਲਾ ਕੇ ਰੌਲਾ ਰੌਲਾ ਪਾ ਕੇ ਦੌੜ ਜਾਣ। ਇੱਕ ਉਹ ਸੀਗਾ, ਉਹਨੂੰ ਵੀ ਪੋਜ਼ੀਟਿਵ ਵੀ ਲੈ ਸਕਦੇ ਸੀ, ਉਦੋਂ ਉਸ ਗੱਲ ਤੇ ਹੰਗਾਮਾ ਹੁੰਦਾ ਰਿਹਾ। ਸੋ ਪੋਜ਼ੀਟਿਵ ਸਿਆਸਤ ਕਰਨੀ ਚਾਹੀਦੀ ਹੈ। ਮੈਂ ਤਾਂ ਇਹ ਕਹੂੰਗਾ ਮੁੱਦਿਆਂ ਦੀ ਸਿਆਸਤ ਕਰਨੀ ਚਾਹੀਦੀ ਹੈ ਤੇ ਆਮ ਆਦਮੀ ਪਾਰਟੀ ਹਮੇਸ਼ਾ ਮੁੱਦਿਆਂ ਦੀ ਸਿਆਸਤ ਕਰਦੀ ਹੈ, ਹਮੇਸ਼ਾ ਵਾਅਦੇ ਪੂਰੇ ਕਰਨ ਦੀਆਂ ਗੱਲਾਂ ਅਸੀਂ ਕਰਦੇ ਹਾਂ, ਹਮੇਸ਼ਾ ਅਸੀਂ ਜਵਾਬ ਦਿੰਦੇ ਹਾਂ ਕਿ ਕਿੰਨੇ ਸਕੂਲ ਬਣਾਤੇ, ਕਿੰਨੇ ਹਸਪਤਾਲ ਬਣਾਤੇ, ਹਮੇਸ਼ਾ ਅਸੀਂ ਗਿਣਤੀ ਦੱਸਦੇ ਹਾਂ ਕਿੰਨੇ ਲੋਕਾਂ ਦੇ ਬਿੱਲ ਜਿਹੜੇ ਆ ਉਹ ਜ਼ੀਰੋ ਆ ਗਏ ਆ, ਕਿੰਨੇ ਲੋਕਾਂ ਦੇ ਇਲਾਜ ਜਿਹੜਾ ਮੁਹੱਲਾ ਕਲੀਨਿਕਸ ਵਿੱਚ ਹੋ ਗਿਆ ਆ, ਤੇ ਹੋਰ ਅਸੀਂ ਕਿੰਨੇ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ, ਹੋਰ ਅਸੀਂ ਕਿੰਨੇ ਸਕੂਲ ਆਫ ਐਮੀਨੈਂਸ ਖੋਲ੍ਹ ਰਹੇ ਹਾਂ। ਅਸੀਂ ਕਦੀ ਕਿਸੇ ਤੇ ਸ਼ੁਰੂ 'ਚ ਦੂਸ਼ਣਬਾਜ਼ੀ ਨਹੀਂ ਕਰਦੇ, ਪਰ ਜਦੋਂ ਕੋਈ ਦੂਸਰੇ ਕਰਦੇ ਆ ਕਈ ਵਾਰੀ ਮੂੰਹ 'ਚੋਂ ਗੱਲ ਨਿਕਲ ਵੀ ਜਾਂਦੀ ਹੈ।
ਪਰ ਇਹ ਜਿਹੜਾ ਸੈਸ਼ਨ ਸੀਗਾ ਵਿਧਾਨ ਸਭਾ ਦਾ, ਮੈਂ ਅੰਤ ਵਿੱਚ ਹੀ ਪੁੱਛਾਂਗਾ, ਸੈਸ਼ਨ ਜਿਹੜਾ ਵਿਧਾਨ ਸਭਾ ਦਾ ਆਹ ਸੀਗਾ, ਇਹ ਬਜਟ ਦੇ ਉੱਤੇ ਨਿਰਭਰ ਸੀਗਾ ਸਾਰਾ, ਇਹ ਬਜਟ ਦੀ ਸਾਰੀ ਚਰਚਾ ਇਹਦੇ ਵਿੱਚ ਹੋਣੀ ਲਾਜ਼ਮੀ ਸੀਗੀ। ਪਰ ਇਹ ਜੋ ਬਣ ਗਿਆ, ਜੋ ਵਿਰੋਧੀ ਪਾਰਟੀਆਂ ਨੇ ਸਿੱਧੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ, ਜੋ ਹਰ ਰੋਜ਼ ਦਾ ਹੰਗਾਮਾ ਆ, ਇਹ ਵਿਧਾਨ ਸਭਾ ਦੇ ਵਿੱਚ ਅਚਾਨਕ ਕੀ ਹੋਣ ਲੱਗ ਗਿਆ? ਵਿਰੋਧੀ ਪਾਰਟੀਆਂ ਨੂੰ ਕਿਉਂ ਬਜਟ ਨਹੀਂ ਦਿਖਾਈ ਦੇ ਰਿਹਾ ਹੁਣ, ਬਾਕੀ ਹਰ ਇੱਕ ਚੀਜ਼ ਵੱਲ ਨਿਸ਼ਾਨੇ ਸਾਧੇ ਜਾ ਰਹੇ?
ਦੋ ਲੱਖ ਕਰੋੜ ਤੋਂ ਵੱਧ ਦਾ ਬਜਟ ਪੇਸ਼ ਕੀਤਾ ਹਰਪਾਲ ਚੀਮਾ ਸਾਹਿਬ ਨੇ, ਵਿੱਤ ਮੰਤਰੀ ਨੇ, ਬਹੁਤ ਵਧੀਆ ਵਿਅਕਤੀ ਨੇ, ਬਹੁਤ ਵਧੀਆ ਮੰਤਰੀ ਨੇ, ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਆ। ਭਗਵੰਤ ਮਾਨ ਸਾਹਿਬ ਨੇ ਪੰਜਾਂ ਵਿੱਚੋਂ ਚਾਰ ਗਰੰਟੀਆਂ ਜਿਹੜੀਆਂ ਆ ਪੂਰੀਆਂ ਕਰਤੀਆਂ ਪਹਿਲੇ ਦੋ ਸਾਲ ਦੇ ਸਮੇਂ ਦੇ ਵਿੱਚ। ਇੱਕ ਰਿਕਾਰਡ ਹੈ, ਕਿਸੇ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ ਪਹਿਲੇ ਦੋ ਸਾਲ ਦੇ ਵਿੱਚ। ਮਗਰਲੇ ਸਾਲ 'ਚ ਮਾੜਾ ਮੋਟਾ ਕਿਤੇ ਕੋਈ ਠੀਆ ਠੱਪਾ ਜਿਹਾ ਕਰ ਦਿੰਦੇ ਸੀ, ਨਹੀਂ ਤਾਂ ਕੋਈ ਚਾਰ ਚਾਰ ਸਾਲ ਤੱਕ ਕੋਈ ਆਪੋਜੀਸ਼ਨ ਵੀ ਨਹੀਂ ਸੀ ਬੋਲਦੀ, ਕੋਈ ਵੀ ਨਹੀਂ ਸੀ ਧਿਆਨ ਕਰਦਾ ਹੁੰਦਾ ਲੋਕਾਂ ਦਾ। ਹੁਣ ਗੱਲ ਆਈ ਆ ਵੀ ਰੌਲਾ ਰੱਪਾ ਬਜਟ ਤੋਂ ਸਾਈਡ ਤੇ ਹੀ ਕਿਉਂ ਜਾ ਰਿਹਾ ਇੰਨਾ? ਇਲੈਕਸ਼ਨ ਆ ਗਈ ਆ, ਲੋਕ ਸਭਾ ਦੀ ਇਲੈਕਸ਼ਨ ਆ ਗਈ ਆ। ਭਗਵੰਤ ਮਾਨ ਸਾਹਿਬ ਨੇ ਬਹੁਤ ਕੰਮ ਕੀਤੇ ਆ, ਬਹੁਤ ਹਰਮਨ ਪਿਆਰੇ ਨੇ ਲੋਕਾਂ 'ਚ। ਇਹਨਾਂ ਨੂੰ ਆਪਣੀ ਜ਼ਮੀਨ ਖੁੱਸੀ ਤਾਂ ਪਹਿਲਾਂ ਹੀ ਹੋਈ ਆ, ਕੁਛ ਰੀਗੇਨ ਨਹੀਂ ਕਰ ਰਹੇ ਕਿਉਂਕਿ ਸਰਕਾਰ ਬਹੁਤ ਵਧੀਆ ਕੰਮ ਕਰੀ ਜਾਂਦੀ ਆ, ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਕੰਮ ਕਰੀ ਜਾਂਦੇ ਆ। ਲੋਕਾਂ ਦਾ ਧਿਆਨ ਭਟਕਾਉਣ ਲਈ, ਲੋਕਾਂ ਨੂੰ ਹੱਲਾ ਗੁੱਲਾ ਕਰਕੇ ਧਿਆਨ ਖਿੱਚਣ ਲਈ ਆਪਣੇ ਵੱਲ ਸਾਰਾ ਕੁਛ ਇਲੈਕਸ਼ਨ ਵਾਸਤੇ ਕਰ ਰਿਹਾ ਕਿ ਰੌਲੇ ਰੱਪੇ ਜਿਹੇ 'ਚ ਪੈ ਜਾਵੇ, ਅਸੀਂ ਇਲਜ਼ਾਮਬਾਜ਼ੀ ਕਰਕੇ ਸ਼ਾਇਦ ਸਾਡਾ ਕੁਛ ਬਣ ਜਾਵੇ। ਇਹ ਫਰਸਟ੍ਰੇਟ ਹੋਏ ਹੋਏ ਨੇ, ਸਿਆਸੀ ਆਧਾਰ ਖੁੱਸ ਚੁੱਕਾ ਹੈ। ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਤੇ ਵੈਸੇ ਹੀ ਨਹੀਂ ਕਿਤੇ ਲੱਭਦੇ ਹੈਗੇ। ਉਹ ਚਾਹੇ ਉਹ ਆਪਣਾ ਜਿਹੜਾ ਉਹ ਤਲਾਕ ਇਹਨਾਂ ਨੇ ਲੈ ਲਿਆ ਸੀ ਪਿੱਛੇ ਜੇ, ਪਤੀ ਪਤਨੀ ਦਾ ਰਿਸ਼ਤਾ ਕਹਿੰਦੇ ਸੀ ਖਤਮ ਨਹੀਂ ਹੋ ਸਕਦਾ ਤੇ ਬਾਅਦ 'ਚ ਖਤਮ ਹੋ ਗਿਆ ਸੀ, ਚਾਹੇ ਉਹ ਕਿਸਾਨਾਂ ਦੇ ਅੰਦੋਲਨ ਕਰਕੇ ਮਜਬੂਰੀ 'ਚ ਅੱਕ ਚੱਬਣਾ ਪਿਆ ਸੀਗਾ, ਉਹ ਇਕੱਠੇ ਵੀ ਹੋ ਜਾਣ ਤਾਂ ਵੀ ਕੋਈ ਫਰਕ ਨਹੀਂ ਪੈਣਾ।
ਪਰ ਐਤਕੀ ਨਹੀਂ ਅੱਕ ਚੱਬਿਆ, ਦੁਬਾਰਾ ਅੰਦੋਲਨ ਚੱਲਦਾ ਪਿਆ।
ਆਹੋ ਲੱਗੇ ਹੋਏ ਆ ਅਜੇ ਵੀ, ਅਜੇ ਵੀ ਸੋਚ ਰਹੇ ਆ ਵੀ ਕਿੱਦਾਂ ਸਾਡੀ, ਕਿਉਂਕਿ ਫਰਸਟ੍ਰੇਟ ਹੋਏ, ਥੱਲੇ ਗਰਾਊਂਡ ਜ਼ਮੀਨ ਲੈਵਲ ਤੇ ਨਹੀਂ ਕੁਝ ਲੱਭ ਰਿਹਾ।
ਕਾਂਗਰਸ ਪਾਰਟੀ ਜਿਹੜੀ ਆ, ਇਹ ਜਿਹੜਾ ਇਹ ਉਹ ਚੁਰਾਹੇ ਦੇ ਵਿੱਚ ਆਪਣੇ ਕੱਪੜੇ ਧੋਣ ਲੱਗ ਜਾਂਦੇ ਨਾ ਹਰ ਹਰ ਜਗ੍ਹਾ ਉਹ ਟੱਬ ਰੱਖ ਕੇ, ਇਹਨਾਂ ਕੋਲੋਂ ਉਸ ਗੱਲ ਤੋਂ ਹੀ ਨਹੀਂ ਛੁਟਕਾਰਾ ਮਿਲਦਾ। ਇਹ ਜੇ ਸੱਤ ਜਣੇ ਆ, ਸੱਤਾਂ ਦੇ ਹੀ ਕਿਸੇ ਦਾ ਮੂੰਹ ਈਸਟ ਵੱਲ ਨੂੰ ਆ, ਕਿਸੇ ਦਾ ਵੈਸਟ ਵੱਲ ਨੂੰ ਆ, ਕਿਸੇ ਦਾ ਈਸਟ ਵੈਸਟ ਵੱਲ ਨੂੰ ਆ, ਕਿਸੇ ਦਾ ਨਾਰਥ ਈਸਟ ਵੱਲ ਨੂੰ ਆ, ਉਹ ਸਾਰੇ ਹੀ ਇੱਕ ਦੂਜੇ ਨਾਲ ਹੀ ਹੋਈ ਜਾਂਦੇ ਆ। ਪਹਿਲਾਂ ਆਪਣੇ ਘਰ ਦੀ ਲੜਾਈ ਤੇ ਸੰਭਾਲ ਲੈਣ। ਇਸ ਕਰਕੇ ਇਹ ਸੈਸ਼ਨ ਨੂੰ ਜਰੀਆ ਬਣਾ ਕੇ ਲੋਕਾਂ 'ਚ ਕਨਫਿਊਜ਼ਨ ਕ੍ਰੀਏਟ ਕਰਨਾ ਚਾਹੁੰਦੇ ਆ ਵੀ ਸ਼ਾਇਦ ਉਹਦੇ 'ਚੋਂ ਸਾਡਾ ਕੁਝ ਬਣ ਜਾਵੇ।
ਠੀਕ ਹੈ, ਬਿਲਕੁਲ। ਤੇ ਇਹ ਉਹ ਹਾਲਾਤ ਨੇ ਜਿਹੜੇ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ ਖੜੇ ਹੋਏ, ਉਹ ਹਾਲਾਤ ਜਿਹਨੂੰ ਲੈ ਕੇ ਪ੍ਰਤਾਪ ਬਾਜਵਾ ਐਡਾ ਵੱਡਾ ਬਿਆਨ ਦੇ ਦਿੰਦੇ ਨੇ, ਪਰ ਉਸ ਬਿਆਨ ਦੀ ਸੱਚਾਈ ਕੀ ਹੈ, ਉਸ ਬਿਆਨ ਦੀ ਦੀ ਬੁਨਿਆਦ ਕੀ ਹੈ, ਉਹ ਸੰਘੇੜਾ ਸਾਹਿਬ ਨੇ ਬੇਸ਼ੱਕ ਦੱਸ ਦਿੱਤੀ ਹੈ। ਇਹਨਾਂ ਚੀਜ਼ਾਂ ਤੋਂ ਬਾਅਦ ਸਿਆਸਤ ਕੀ ਕਹਿੰਦੀ ਹੈ, ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸਤ ਕਿੱਧਰ ਵੱਲ ਨੂੰ ਗੇੜ ਕੱਢਦੀ ਹੈ, ਉਹ ਸਮਾਂ ਦੱਸੇਗਾ। ਉਹਦੇ ਵਾਸਤੇ ਬਣੇ ਰਹੋ one india punjabi ਤੇ।
Subscribe to One India channel and never miss an update.